SGPC ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਜੀ ਹਾਂ, ਸੁਪਰੀਮ ਕੋਰਟ ਵੱਲੋਂ ਦਿੱਤੇ ਤਾਜ਼ਾ ਹੁਕਮਾਂ ਨੂੰ ਆਧਾਰ ਬਣਾਇਆ ਗਿਆ। ਨਿਤੀਸ਼ ਕਟਾਰਾ ਕਤਲ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ। ਕਟਾਰਾ ਦੇ ਕਾਤਲ ਨੂੰ ਰਿਹਾ ਕਰਨ ਦਾ ਹੁਕਮ ਸੁਪਰੀਮ ਕੋਰਟ ਨੇ ਦਿੱਤਾ ਹੈ। ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ, ਇਹ ਟਿੱਪਣੀ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ। ਕਿਹਾ ਗਿਆ ਕਿ ਸਜ਼ਾ ਪੂਰੀ ਹੋਣ ਤੇ ਕੈਦੀ ਬਿਨਾਂ ਕਿਸੇ ਅਪੀਲ ਬਾਹਰ ਆ ਸਕਦਾ ਹੈ। ਜੀ ਹਾਂ, ਐਸੇ ਟਿੱਪਣੀ ਨੂੰ ਆਧਾਰ ਬਣਾਉਂਦਿਆਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੁਣ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਸੁਖਦੇਵ ਪਹਿਲਵਾਨ ਨਾਮ ਦੇ ਕੈਦੀ ਦੀ ਪਟੀਸ਼ਨ ਦੇ ਉੱਪਰ ਇਹ ਟਿੱਪਣੀ ਸੁਪਰੀਮ ਕੋਰਟ ਨੇ ਕੀਤੀ ਹੈ ਕਿ ਜਦ ਸਜ਼ਾ ਪੂਰੀ ਹੋ ਜਾਏ ਤਾਂ ਕੈਦੀ ਬਾਹਰ ਆ ਸਕਦਾ ਹੈ। ਸਜ਼ਾ ਪੂਰੀ ਹੋਣ ਤੇ ਕੈਦੀ ਬਿਨਾਂ ਕਿਸੇ ਅਪੀਲ ਦੇ ਬਾਹਰ ਆ ਸਕਦਾ ਹੈ। ਇਹ ਬੜੀ ਵੱਡੀ ਟਿੱਪਣੀ ਕੀਤੀ ਗਈ ਸੁਪਰੀਮ ਕੋਰਟ ਵੱਲੋਂ। ਤੁਸੀਂ ਅੰਦਾਜ਼ਾ ਲਾਓ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਯਤਨ ਚੱਲ ਰਹੇ ਨੇ। ਸਰਕਾਰਾਂ ਕਹਿੰਦੀਆਂ ਕਿ ਅਸੀਂ ਫੈਸਲੇ ਲਵਾਂਗੇ, ਫੈਸਲੇ ਲਏ ਨਹੀਂ ਜਾ ਰਹੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਕਈ ਕਈ ਸਾਲ ਬੀਤ ਗਏ। ਐਸੇ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਲਗਾਤਾਰ ਉੱਠਦੀ ਰਹਿੰਦੀ ਹੈ, ਪਰ ਸਰਕਾਰ ਦੇ ਉੱਪਰ ਇਹਨਾਂ ਮੰਗਾਂ ਨੂੰ ਅਣਗੌਲਿਆਂ ਕਰਨ ਦੇ ਇਲਜ਼ਾਮ ਲੱਗਦੇ ਨੇ। ਸੁਪਰੀਮ ਕੋਰਟ ਦਾ ਇਹ ਤਾਜ਼ਾ ਫੈਸਲਾ ਇੱਕ ਮਾਮਲੇ ਦੇ ਵਿੱਚ, ਨਿਤੀਸ਼ ਕਟਾਰਾ ਮਾਮਲੇ ਦੇ ਵਿੱਚ, ਉਸ ਮਾਮਲੇ ਦੇ ਵਿੱਚ ਕੀਤੀ ਗਈ ਸੁਪਰੀਮ ਕੋਰਟ ਦੀ ਟਿੱਪਣੀ ਨੂੰ ਆਧਾਰ ਬਣਾ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੁਣ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ, ਇਹ ਕਹਿਣਾ ਹੈ ਸੁਪਰੀਮ ਕੋਰਟ ਦਾ। ਨਾਲ ਹੀ ਮੇਜਰ ਟਿੱਪਣੀ, ਸਜ਼ਾ ਪੂਰੀ ਹੋਣ ਤੇ ਕੈਦੀ ਬਿਨਾਂ ਕਿਸੇ ਅਪੀਲ ਦੇ ਬਾਹਰ ਆ ਸਕਦਾ ਹੈ। ਸੋ ਵੇਖਣਾ ਹੋਵੇਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ ਇਸ ਦਾ ਕੀ ਕੁਝ ਅਸਰ ਪੈਂਦਾ ਹੈ। ਬੰਦੀ ਸਿੰਘਾਂ ਦੇ ਫੈਸਲਿਆਂ ਨੂੰ ਲੈ ਕੇ ਕੀ ਇਹ ਟਿੱਪਣੀ ਲਾਗੂ ਹੋਵੇਗੀ ਜਾਂ ਫਿਰ ਅੱਗੇ ਹੁਣ ਅਦਾਲਤ ਕੀ ਵਾਕਈ 'ਚ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਵੀ ਕੋਈ ਤਾਜ਼ਾ ਆਦੇਸ਼ ਪਾਰਿਤ ਕਰੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ SGPC ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਤੇਜ਼ ਹੁੰਦੀ ਨਜ਼ਰ ਆ ਰਹੀ ਹੈ।
ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਵੱਲੋਂ ਯਾਚਕਾ ਤੇ ਇੱਕ ਫੈਸਲਾ ਸੁਣਾਇਆ, ਜਿਹੜਾ ਕਿ 9 ਮਾਰਚ 2025 ਨੂੰ ਉਸ ਦੇ 20 ਸਾਲ ਪੂਰੇ ਹੋ ਗਏ ਸੀ। ਸੋ ਉਸ ਗੱਲ ਦੇ ਉੱਤੇ ਸਖਤ ਟਿੱਪਣੀ ਕਰਦਿਆਂ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਿਹਾ ਕਿ ਜਿਹੜਾ ਦਿੱਲੀ ਸਰਕਾਰ ਹੈ, ਉਸ ਵੱਲੋਂ ਜਿਹੜਾ SR board ਹੈ, ਸੈਂਟੈਂਸ ਰਿਵਿਊ ਬੋਰਡ, ਉਸ ਨੇ ਕਿਸ ਹਸਤੀ ਨਾਲ ਜਿਹੜੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਸੋ ਬੜਾ ਸਖਤ ਫੈਸਲਾ, ਚੰਗੀ ਗੱਲ ਹੈ, ਪਰ ਦੂਜੇ ਪਾਸੇ ਸਵਾਲ ਇਹ ਆ ਰਿਹਾ ਕਿ ਕਿੰਨੇ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਦਾ ਮਾਮਲਾ ਅਸੀਂ ਕੋਰਟਾਂ ਵਿੱਚ ਵੀ, ਸਰਕਾਰਾਂ ਕੋਲ ਵੀ, ਤੇ ਇਸੇ ਹੀ ਦਿੱਲੀ ਦੀ ਜਿਹੜੀ ਆ ਪਹਿਲਾਂ ਆਮ ਆਦਮੀ ਦੀ ਸਰਕਾਰ, ਕੇਜਰੀਵਾਲ ਜੀ ਦੇ ਉਹਦੇ ਮੁਖੀਆ ਸੀ, ਉਹਨਾਂ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੇ ਇਸ ਜਿਹੜਾ SRB board ਸੀ, ਸੈਂਟੈਂਸ ਰਿਵਿਊ ਬੋਰਡ, ਉਸ ਦੇ ਵਿੱਚ ਘੱਟ ਤੋਂ ਘੱਟ ਇੱਕ ਦਰਜਨ ਤੋਂ ਵੱਧ ਵਾਰ ਉਹਨਾਂ ਨੇ ਇਹ ਜਿਹੜੀ ਅਰਜ਼ੀ ਰਿਜੈਕਟ ਕੀਤੀ ਸੀ, ਜਦੋਂ ਕਿ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਦੇ ਬਾਰੇ ਦੇ ਵਿੱਚ ਚੰਗੀ ਰਿਪੋਰਟ ਭੇਜੀ ਗਈ ਸੀ। ਸੋ ਇਹ ਗੱਲ ਸੁਣ ਕੇ ਤਾਂ ਚੰਗੀ ਲੱਗਦੀ ਹੈ ਕਿ ਕਾਨੂੰਨ ਨੇ ਇੱਕ ਨਿਤੀਸ਼ ਕਟਾਰਾ ਦੇ ਬਾਰੇ ਵਿੱਚ ਬੜਾ ਵੱਡਾ ਸੰਗਿਆਨ ਲਿਆ, ਪਰ ਕੀ ਜਿਹੜਾ ਸਾਡਾ ਉਲਾਂਭਾ ਵਾ ਸਿੱਖਾਂ ਦਾ ਕਿ ਦੇਸ਼ ਦੇ ਅੰਦਰ ਸਿੱਖਾਂ ਲਈ ਵੱਖਰਾ ਕਾਨੂੰਨ ਆ, ਕਿੰਨੇ ਬੰਦੀ ਸਿੰਘ ਜਿਹੜੇ ਆ ਆਪਣੀਆਂ ਜਿਹੜੀਆਂ ਉਮਰਾਂ ਜਿਹੜੀਆਂ ਜੇਲ੍ਹਾਂ ਦੇ ਸਲਾਖਾਂ ਪਿੱਛੇ ਕਹਿੰਦੇ ਆ ਬਿਤਾ ਰਹੇ ਨੇ, ਜਿੰਨੀ ਸਜ਼ਾ ਲੱਗੀ ਉਹ ਤੋਂ ਢਾਈ ਢਾਈ ਗੁਣਾ ਸਜ਼ਾਵਾਂ ਉਹ ਭੁਗਤ ਕੇ ਬੈਠੇ ਨੇ ਤੇ ਹਾਲੇ ਤੱਕ ਉਹਨਾਂ ਤੋਂ ਖਤਰਾ ਦੱਸ ਕੇ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ।
ਤਾਂ ਸੁਖਦੇਵ ਪਹਿਲਵਾਨ ਨਾਮ ਦੇ ਕੈਦੀ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਔਰ ਟਿੱਪਣੀ ਵਾਕਈ 'ਚ ਬੜੀ ਅਹਿਮ ਟਿੱਪਣੀ ਹੈ ਕਿ ਸਜ਼ਾ ਪੂਰੀ ਹੋਣ ਤੇ ਬਿਨਾਂ ਕਿਸੇ ਅਪੀਲ ਤੋਂ ਕੈਦੀ ਬਾਹਰ ਆ ਸਕਦਾ ਹੈ। ਸੁਪਰੀਮ ਕੋਰਟ, ਜੀ ਹਾਂ, ਦੇਸ਼ ਦੀ ਸਰਵੋੱਚ ਅਦਾਲਤ, ਸਭ ਤੋਂ ਵੱਡੀ ਅਦਾਲਤ, ਜਦ ਇਹ ਟਿੱਪਣੀ ਕਰਦੀ ਹੈ ਤਾਂ ਇਹ ਫੈਸਲਾ ਭਾਵੇਂ ਇੱਕ ਆਇਆ ਪਰ ਪ੍ਰੈਸੀਡੈਂਟ ਇੱਕ ਸੈੱਟ ਜ਼ਰੂਰ ਕੀਤਾ ਗਿਆ। ਜੀ ਹਾਂ, ਸੁਪਰੀਮ ਕੋਰਟ ਦੇ ਵਿੱਚ ਕਟਾਰਾ ਦੇ ਕਤਲ ਮਾਮਲੇ 'ਚ ਕਟਾਰਾ ਦੇ ਕਾਤਲ ਨੂੰ ਰਿਹਾ ਕਰਨ ਸੰਬੰਧੀ ਇਹ ਹੁਕਮ ਸੁਣਾਇਆ ਸੁਪਰੀਮ ਕੋਰਟ ਨੇ ਕਿ ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ। ਜੋ ਕੈਦੀ ਸਜ਼ਾ ਪੂਰੀ ਕਰ ਚੁੱਕੇ ਨੇ ਉਹ ਬਿਨਾਂ ਅਪੀਲ ਬਾਹਰ ਆ ਸਕਦੇ ਨੇ। ਇਹ ਲਾਈਨਾਂ ਸਿਰਫ ਹਰਫ ਨਹੀਂ ਹਨ, ਇਹ ਲਾਈਨਾਂ ਨਹੀਂ ਹਨ, ਇਹ ਇੱਕ ਵੱਡੀ ਜੱਜਮੈਂਟ ਦਾ ਇੱਕ ਵੱਡਾ ਪਾਰਟ ਹੈ। SGPC member Gurcharan Singh Grewal ਸਾਹਿਬ ਇਸ ਵੇਲੇ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ, ਸਿੱਧਾ ਰੁਖ ਕਰਾਂਗੇ। ਗਰੇਵਾਲ ਸਾਹਿਬ, ਸਵਾਗਤ ਤੁਹਾਡਾ PTC news ਤੇ। ਤੁਹਾਡੇ ਰਾਹੀਂ ਜਾਣਨਾ ਸਮਝਣਾ ਚਾਹਾਂਗੇ, ਦੇਸ਼ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਦੀ ਐਡੀ ਵੱਡੀ ਟਿੱਪਣੀ ਕਿ ਜੇ ਸਜ਼ਾ ਪੂਰੀ ਹੋ ਗਈ ਹੈ ਤਾਂ ਬਿਨਾਂ ਅਪੀਲ ਤੋਂ ਕੈਦੀ ਬਾਹਰ ਆ ਸਕਦਾ ਹੈ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿਵੇਂ ਵੇਖਦੇ ਹੋ ਇਹ ਟਿੱਪਣੀ?
ਦੇਖੋ, ਅਸੀਂ ਅਦਾਲਤ ਦਾ ਸਤਿਕਾਰ ਕਰਦੇ ਹਾਂ ਪਰ ਅਦਾਲਤ ਤੋਂ ਅੱਗੇ ਇੱਕ ਕਹਿ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਐਲਾਨ ਕਰ ਗਏ ਸੀ ਤੇ ਉਹਨਾਂ ਦੀ ਵੀ ਗੱਲ ਨਹੀਂ।
ਜੀ,
ਇਸ ਅਦਾਲਤ ਜਿਹੜੇ ਕਾਨੂੰਨ ਦਾ, ਇਹ ਅਦਾਲਤ ਜਿਹੜੀ ਕਾਨੂੰਨ ਦੇ ਮੁਤਾਬਕ ਵਿਖਿਆਨ ਕੀਤਾ ਇਹਨਾਂ ਨੇ ਨਿਤਿਸ਼ ਕਟਾਰਾ ਦੇ ਮਾਮਲੇ 'ਚ, ਜਿਹਦੀ ਕਿ ਵਿਚਾਰੇ ਦੀ ਹਾਲੇ ਹੁਣੇ ਹੀ ਮਾਰਚ 2025 ਵਿੱਚ ਹੀ ਪੂਰੀ ਹੋਈ ਆ ਉਹਦੀ ਸਜ਼ਾ ਜਿਹੜੀ ਸੀ, ਤੇ ਉਹਦੇ ਵਾਸਤੇ ਇੰਨਾ ਫਿਕਰ ਕਰ ਰਹੇ ਨੇ। ਚੰਗੀ ਗੱਲ ਆ, ਅਸੀਂ ਤਾਂ ਕਹਿੰਦੇ ਚਲੋ ਨਿਤਿਸ਼ ਕਟਾਰਾ ਦੇ ਕਰਕੇ ਅਸੀਂ ਵੀ ਸਾਡੀ ਬੇੜੀ ਵੀ ਪਾਰ ਲੰਘ ਜੇ, ਪਰ ਮਸਲਾ ਇਹ ਆ ਵੀ ਅਸੀਂ ਕਿੰਨੀ ਵਾਰ ਇਸ ਗੱਲ ਲਈ ਦੇ ਚੁੱਕੇ ਹਾਂ ਕਿ ਹਾਲੇ ਤੱਕ ਸੁਪਰੀਮ ਕੋਰਟ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ ਕਿ ਜਿਹੜੇ ਬੰਦੀ ਸਿੰਘ ਆ ਉਹ ਕਿੰਨੇ ਦੇਰ ਤੋਂ ਸਿਰਫ ਇਸ ਗੱਲ ਕਰਕੇ ਜੀ ਇਹਨਾਂ ਤੋਂ ਖਤਰਾ ਵਾ ਦੇਸ਼ ਨੂੰ। ਕਿਹੜਾ ਖਤਰਾ ਦੇਸ਼ ਨੂੰ ਦੇ ਦੇਣਗੇ ਜੀ? ਸਾਰੀ ਉਮਰ ਤਾਂ ਲੰਘ ਗਈ ਉਹਨਾਂ ਦੀ ਜੇਲ੍ਹਾਂ 'ਚ, 30-30 ਸਾਲ 32-32 ਸਾਲ ਜੇਲ੍ਹ 'ਚ ਰਹਿ ਗਏ ਉਮਰ ਕੈਦ ਵਾਲੇ ਦੇ। ਤੇ ਉਹ ਅਸੀਂ ਤਾਂ ਚਾਹਾਂਗੇ ਕਿ ਜੇ ਇਹ ਫੈਸਲਾ ਆਇਆ ਤੇ ਇਹਦੇ ਤੇ ਸਭ ਤੋਂ ਵੱਧ ਜੇ ਇਫੈਕਟ ਹੋਇਆ ਵਾ ਜਾਂ ਸਭ ਤੋਂ ਵੱਧ ਇਸ ਦਾ ਖਮਿਆਜਾ ਭੁਗਤਿਆ ਦੇਸ਼ ਦੇ ਅੰਦਰ ਇਸ ਕਾਨੂੰਨ ਦੀ, ਜਿਵੇਂ ਕਹਿੰਦੇ ਨੇ ਦੁਰਵਰਤੋਂ ਦਾ, ਉਹ ਸਿੱਖਾਂ ਤੇ ਆ ਸਭ ਤੋਂ ਵੱਧ। ਹੋ ਸਕਦਾ ਕਸ਼ਮੀਰੀ ਵੀ ਕੁਝ ਹੋਣ, ਪਰ ਅਸੀਂ ਇਸ ਗੱਲ ਤੇ ਚੰਗਾ ਲੱਗਾ। ਦੇਖੋ, ਇਹੀ ਜਿਹੜੀ ਕੀ ਨਾ ਸਰਕਾਰ ਨਾਲ ਗੱਲ ਕਰ ਰਿਹਾ ਦਿੱਲੀ ਸਰਕਾਰ ਬਾਰੇ, ਉਹ ਦਿੱਲੀ ਸਰਕਾਰ ਦੀ ਜਿਹੜੀ SRB ਆ, ਜਿਹੜੀ ਸੈਂਟੈਂਸ ਰਿਵਿਊ ਜਿਹੜੀ ਆ ਬੋਰਡ ਆ, ਉਸ ਬੋਰਡ ਦੇ ਵਿੱਚ ਕਿੰਨੀ ਵਾਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਗਿਆ ਤੇ ਉੱਥੇ ਸਾਡੇ ਪੰਜਾਬ ਦੇ ਮਸੀਹਾ ਕਹਿਣ ਵਾਲੇ ਜਿਹੜੇ ਜਿਨ੍ਹਾਂ ਨੇ ਫਰਾਡ ਕੀਤਾ, ਪੰਜਾਬ ਨਾਲ ਧੋਖਾ ਕੀਤਾ, ਕੇਜਰੀਵਾਲ ਸਾਹਿਬ, ਉਹ ਉਸ ਦੇ ਵਿੱਚ ਉਹਨਾਂ ਨੂੰ ਰਿਜੈਕਟ ਕਰਦੇ ਨੇ। ਕਿੰਨੀ ਵਾਰ ਗਈ ਹੈ ਜੀ ਉਸ ਕੋਲ? ਤੋਂ ਹੁਣ ਜਿਹੜੀ ਕੋਰਟ ਨੇ ਗੱਲ ਕਹੀ ਆ ਕੋਰਟ ਨੇ ਕਿਹਾ ਕਿ ਉਹ ਕਿਵੇਂ ਇਹ ਉਹਨਾਂ ਦੀ ਜੁਰਤ ਕਿਵੇਂ ਪਈ?
ਜੀ,
ਮੰਨ ਲਓ ਉਹ ਦਿੱਲੀ ਸਰਕਾਰ ਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਇਸ ਗੱਲ ਨੂੰ ਜਿਹੜਾ ਕੋਰਟ ਦਾ ਫੈਸਲਾ ਵਾ ਉਹਦੇ ਤੇ ਰਿਵਿਊ ਕਰਨ ਨੂੰ ਜਾਂ ਟਿੱਪਣੀ ਕਰਨ ਦੀ ਮੰਨ ਲਓ ਕਿਵੇਂ ਪੰਜਾਬੀ ਜੇ ਕਹਿ ਦਈਏ ਤੇ ਆਪਾਂ ਪੰਜਾਬੀ 'ਚ ਬੋਲੀਏ ਵੀ ਤੁਹਾਡੀ ਜੁਰਤ ਕਿਵੇਂ ਪਈ?
ਜੀ ਜੀ ਜੀ।
ਚੰਗੀ ਗੱਲ ਆ, ਜਿਹੜਾ ਕਾਨੂੰਨ ਜੇ ਤੁਹਾਨੂੰ ਸਜ਼ਾ ਦੇਤੀ ਤੇ ਕਾਨੂੰਨ ਦੀ ਸਜ਼ਾ ਬੰਦੇ ਨੇ ਭੁਗਤ ਲਈ, ਉਹਦੀ ਚਾਲ ਚੱਲਣ ਅੱਛਾ ਵਾ ਤੇ ਉਹਨੂੰ ਤੁਹਾਡਾ ਰਿਹਾ ਕਰਨਾ ਬਣਦਾ। ਇਹਦਾ ਧੱਕਾ ਹੀ ਹੋ ਰਿਹਾ ਨਾ ਜੀ, ਮਨੁੱਖੀ ਅਧਿਕਾਰਾਂ ਦਾ ਕਦਰਾਂ ਕੀਮਤਾਂ ਦਾ ਘਾਣ। ਪਰ ਚਲੋ ਜੇ ਕਿਸੇ ਲਈ ਵੀ ਨਿਤਿਸ਼ ਕਟਾਰਾ ਦੇ ਵਾਸਤੇ ਵੀ ਸੁਪਰੀਮ ਕੋਰਟ ਦੇ ਦੋ ਜੱਜ ਸਾਹਿਬਾਨ ਨੇ ਇੱਕ ਫੈਸਲਾ ਤੇ ਸਖਤੀ ਨਾਲ ਸੁਣਾਇਆ, ਤੇ ਅਸੀਂ ਚਾਹਾਂਗੇ ਕਿ ਉਸ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਸਿੱਖ ਬੰਦੀ ਸਿੰਘ ਆ ਉਹ ਉਸ ਦੇ ਵਿੱਚ ਲਿਆਂਦੇ ਜਾਣ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ ਹੂੰ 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 ਜੀ, ਹੂੰ ਹੂੰ ਠੀਕ ਹੈ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਸਾਰੀ ਗੱਲਬਾਤ ਸਾਡੇ ਨਾਲ ਕਰਨ ਦੇ ਲਈ। ਤਾਂ ਇਹ ਸਨ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਦੇ ਅੱਗੇ ਜ਼ਰੂਰ ਅਸੀਂ ਇਹ ਮੰਗ ਰੱਖਦੇ ਹਾਂ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਜਾਂ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, SGPC ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੁਣ ਤੇਜ਼ ਇਸ ਕਰਕੇ ਹੋ ਗਈ ਹੈ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਚੱਲ ਰਿਹਾ ਸੀ। ਕਟਾਰਾ ਦੇ ਕਾਤਲ ਨੂੰ ਰਿਹਾ ਕਰਨ ਦੇ ਹੁਕਮ ਸੁਣਾਉਂਦਿਆਂ ਸੁਪਰੀਮ ਕੋਰਟ ਨੇ ਅਹਿਮ ਟਿੱਪਣੀ ਕੀਤੀ ਹੈ ਕਿ ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਕੈਦੀਆਂ ਨੇ ਸਜ਼ਾ ਪੂਰੀ ਕਰ ਲਈ ਹੈ, ਸਜ਼ਾ ਪੂਰੀ ਹੋਣ ਤੇ ਕੈਦੀ ਬਿਨਾਂ ਕਿਸੇ ਅਪੀਲ ਦੇ ਬਾਹਰ ਆ ਸਕਦਾ ਹੈ। ਸੋ ਇਹੀ ਤਾਂ ਮੰਗ ਹੈ SGPC ਦੀ, ਲਗਾਤਾਰ ਇਹੀ ਮੰਗ ਹੈ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਕੀਤਾ ਜਾਵੇ।